ਜਿਹੜਾ ਡਾਕਟਰ ਸਾਹਿਬ ਨੂੰ ਇਹਨਾਂ ਨੇ ਕਰਮੇਸ਼ਨ ਵਾਸਤੇ ਸੰਸਕਾਰ ਵਾਸਤੇ ਸਹੀ ਜਗ੍ਹਾ ਉਪਲਬਧ ਨਹੀਂ ਕਰਾਈ ਸਰਕਾਰ ਨੇ ਬਣਦਾਕ ਨਹੀਂ ਦਿੱਤਾ ਜਿਸ ਬੰਦੇ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਜਗ੍ਹਾ ਬਣਾਈ ਹੋਵੇ ਜਿਸ ਇਨਸਾਨ ਨੇ ਵਿਦੇਸ਼ ਬੈਠੀਆਂ ਰਾਜਨੀਤਿਕ ਪਾਰਟੀਆਂ ਦੇ ਅੰਦਰ ਜਗ੍ਹਾ ਬਣਾਈ ਹੋਵੇ ਜਿਸ ਇਨਸਾਨ ਨੇ ਕਦੀ ਕਿਸੇ ਵਿਰੋਧੀ ਧਿਰ ਨੂੰ ਦੇ ਵਿਰੋਧੀ ਧਿਰ ਦੇ ਵਿਰੁੱਧ ਤੇ ਕੋਈ ਤੰਜ ਨਾ ਕੀਤਾ ਹੋਵੇ ਕਦੀ ਕਿਸੇ ਨਾਲ ਵੈਰ ਵਿਰੋਧ ਨਾ ਕੀਤਾ ਹੋਵੇ ਇੱਕ ਸੰਤ ਰੂਪੀ ਇਨਸਾਨ ਸਾਡੇ ਦੇਸ਼ ਦਾ ਮਹਾਨ ਹੀਰੋ ਸਾਡੀ ਕੌਮ ਦਾ ਮਹਾਨ ਹੀਰੋ ਸਾਡੇ ਪੰਜਾਬੀਅਤ ਦਾ ਮਹਾਨ ਹੀਰੋ ਉਸ ਬੰਦੇ ਲਈ ਇੰਨੀ ਮੰਨ ਦੇ ਵਿੱਚ ਇਹਨਾਂ ਨੇ ਕੁੜਤਨ ਰੱਖੀ ਹੈ ਬੀਜੇਪੀ ਗਵਰਨਮੈਂਟ ਨੇ ਜਗ੍ਹਾ ਨਹੀਂ ਦਿੱਤੀ ਇਹਦੇ ਵਾਸਤੇ ਅਮਿਤ ਸ਼ਾਹ ਜੀ ਜ਼ਿੰਮੇਵਾਰ ਨਹੀਂ ਇਹਦੇ ਵਾਸਤੇ ਨਰਿੰਦਰ ਮੋਦੀ ਜੀ ਜ਼ਿੰਮੇਵਾਰ ਨੇ ਦੇਖੋ ਜਾਣਾ ਸਭ ਨੇ ਚਲੇ ਸਭ ਨੇ ਜਾਣਾ ਪਰ ਜਿਹੜਾ ਅਧਿਕਾਰ ਹੁੰਦਾ ਆ ਸਰਕਾਰਾਂ ਇਸੇ ਕੰਮ ਲਈ ਬਣਦੀਆਂ ਨੇ ਕਿ ਅਧਿਕਾਰਾਂ ਦੀ ਰਾਖੀ ਕਰਨ ਇੱਥੇ ਤੇ ਵੱਖਰਾ ਕਰਨਾ ਚਾਹੀਦਾ ਸੀ ਕੁਝ ਚਿਰ ਪਹਿਲਾਂ ਜਦੋਂ ਸਾਡੇ ਮਾਨਯੋਗ ਸ਼੍ਰੀ ਵਾਜਪਾਈ ਜੀ ਦੀ ਪੂਰੇ ਹੋਏ ਨੇ ਉਹ ਉਹਨਾਂ ਦੀ ਸਵਰਗਵਾਸ ਹੁੰਨ ਤੋਂ ਬਾਅਦ ਉਹਨਾਂ ਨੂੰ ਵੀ ਜਗਾ ਦਾ ਪੂਰਾ ਮਾਨ ਸਨਮਾਨ ਮਿਲਿਆ ਔਰ ਅਸੀਂ ਖੁਸ਼ ਆ ਇੱਕ ਪ੍ਰਾਈਮ ਮਿਨਿਸਟਰ ਹੈ ਸਾਡੇ ਅਸੀਂ ਉਹਨਾਂ ਤੋਂ ਵੀ ਉਹਨਾਂ ਨੇ ਵੀ ਅੱਛਾ ਕੰਮ ਕੀਤਾ ਪਰ ਡਾਕਟਰ ਮਨਮੋਹਨ ਸਿੰਘ ਜੀ ਨੂੰ ਰਾਜ ਘਾਟ ਤੇ ਜਗਾ ਕਿਉਂ ਨਹੀਂ ਦਿੱਤੀ ਗਈ ਇਹ ਬਹੁਤ ਵੱਡਾ ਸਵਾਲ ਹੈ ਔਰ ਇਹ ਸਵਾਲ ਦਾ ਜਵਾਬ ਇਹ ਅਸੀਂ ਵੀ ਪੁੱਛਾਂਗੇ ਲੋਕ ਵੀ ਪੁੱਛਦੇ ਨੇ ਪੂਰਾ ਦੇਸ਼ ਪੁੱਛਦਾ ਆ ਪੂਰੇ ਵਰਲਡ ਲੈਵਲ ਤੇ ਲੋਕ ਇਹਨਾਂ ਨੂੰ ਪੁੱਛਦੇ ਨੇ ਵੀ ਕਿਉਂ ਡਾਕਟਰ ਸਾਹਿਬ ਨੂੰ ਜਗਾ ਕਿਉਂ ਨਹੀਂ ਦਿੱਤੀ ਪਰਿਵਾਰ ਇੰਨਾ ਸ਼ਰੀਫ ਹੈ ਤੁਸੀਂ ਕਹਿ ਨਹੀਂ ਸਕਦੇ ਮਤਲਬ ਉਹਨਾਂ ਦੇ ਰਤੀ ਉਹਨਾਂ ਨੇ ਕੋਈ ਵੀ ਉਹਨਾਂ ਨੇ ਕੋਈ ਹੋਰ ਪਰਿਵਾਰ ਰਾਜਨੀਤੀ ਕਰਦਾ ਤਾਂ ਉਹਦਾ ਸਸਕਾਰ ਹੀ ਨਾ ਕਰਦਾ ਦੋ ਦਿਨ ਉਹਨਾਂ ਕਹਿੰਦਾ ਕੋਈ ਗੱਲ ਨਹੀਂ ਅਸੇ ਆਡਾ ਮਨ ਦੁਖਿਆ ਉਹਨਾਂ ਦਾ ਵੀ ਦੁਖਿਆ ਬਹੁਤ ਦੁਖਿਆ ਉਹਦੇ ਕੋਈ ਗੱਲ ਨਹੀਂ ਇਦਾਂ ਹੀ ਹੋਣਾ ਹੋਏਗਾ ਜੋ ਪਰਮਾਤਮਾ ਦੇ ਪਾਣਾ ਹੈ ਉਹਨਾਂ ਪਾਣਾ ਮੰਨੇ ਪਰ ਇਹ ਸਰਕਾਰ ਨੇ ਕੀ ਕੀਤਾ ਤੁਹਾਡੇ ਸਾਹਮਣੇ ਹੈ 100 ਬਾਈ 150 ਦੀ ਜਗ੍ਹਾ ਸੀ 100 ਬਾਈ 150 ਦੀ ਜਗ੍ਹਾ ਹੋ ਗਈ ਜੇ ਤੁਸੀਂ ਸਸਕਾਰ ਹੋਇਆ ਔਰ ਉਥੇ ਪ੍ਰੋਪਰ ਪਰਿਵਾਰ ਨੂੰ ਬਹਿਣ ਦੀ ਜਗ੍ਹਾ ਵੀ ਨਹੀਂ ਮਿਲੀ ਕੋਈ ਸਾਰੇ ਵੇਖ ਲਓ ਉਥੇ ਵੀਡੀਓ 깔 ਰਹੀਆਂ ਨੇ ਕੋਈ ਜਗ੍ਹਾ ਨਹੀਂ ਕਿਸੇ ਨੂੰ ਉਹ ਰਾਜਦੂਤ ਆਏ ਅੰਬੈਸਡਰ ਆਏ ਵੱਖਰੇ ਵੱਖਰੇਆਂ ਦੇਸ਼ਾਂ ਦੇ ਉਹਨਾਂ ਨੂੰ ਕੋਈ ਜਗ੍ਹਾ ਨਹੀਂ ਧੱਕੇ ਵੱਜ ਰਹੇ ਨੇ ਸਿਰਫ ਆਪਣੀ ਲਾਈਨ ਇੱਕ ਸਿੱਧੀ ਰੱਖੀ ਔਰ ਇੱਕ ਡੀਡੀ ਨਿਊਜ਼ ਨੂੰ ਬੁਲਾ ਲਿਆ ਉਹਦਾ ਕੈਮਰਾ ਫੋਕਸ ਇਹਨਾਂ ਤੇ ਸੀ ਜਾਂ ਜਿਹੜਾ ਸੰਸਕਾਰ ਲਈ 30x30 ਦਾ ਖੜਾ ਸੀ ਆਲਮੋਸਟ ਮੇਰੇ ਕੋਲ 30x30 ਫੁੱਟ ਦਾ ਖੜਾ ਉੱਚਾ ਸੀ ਉਹਦੇ ਤੇ ਪਰਿਵਾਰ ਦੇ ਜੀ ਕਿ 30x30 ਚ ਕਿੰਨੇ ਕ ਜੀ ਖੜ ਸਕਦੇ ਤੁਸੀਂ ਆਪਾਂ ਅੰਦਾਜ਼ਾ ਲਾ ਲਓ ਔਰ ਉੱਥੇ ਸੰਸਕਾਰ ਹੋਇਆ ਔਰ ਇਹ ਕਿਉਂ ਕੀਤਾ ਆ ਦੇਖੋ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਇਹੋ ਜੀ ਸੋਚ ਜਿਹੜੀ ਹੈ ਉਹ ਸਾਡੇ ਫਿਊਚਰ ਵਾਸਤੇ ਅੱਛੀ ਨਹੀਂ ਸਾਡੇ ਬੱਚਿਆਂ ਵਾਸਤੇ ਅੱਛੀ ਨਹੀਂ ਦੇਸ਼ ਸਾਡਾ ਜਿਹੜਾ ਆ ਉਹ ਅੱਗੇ ਤਾਂ ਵੱਸ ਸਕਦਾ ਜੇ ਡਾਕਟਰ ਬਨਮੋਹਨ ਸਿੰਘ ਵਰਗੀ ਸੋਚ ਰੱਖੋਗੇ ਵੱਡਾ ਦਿਲ ਰੱਖੋਗੇ ਸਾਰਿਆਂ ਨੂੰ ਗੱਲ ਨਾ ਲਾਉਗੇ ਗਰੀਬ ਦੀ ਸੁਣੋਗੇ ਬੇਰੁਜ਼ਗਾਰ ਦੀ ਸੁਣੋਗੇ ਵਰਗੀਕਰਨ ਨਹੀਂ ਕਰੋਗੇ ਧਰਮ ਦੇ ਆਧਾਰ ਤੇ ਰਾਜਨੀਤੀ ਨਹੀਂ ਕਰੋਗੇ ਤਾਂ ਦੇਸ਼ ਅੱਗੇ ਵੱਸ ਸਕਦਾ ਨਹੀਂ ਤੇ ਦੇਸ਼ ਇੱਕ ਨਾ ਇੱਕ ਦਿਨ ਰਾਜਕਤਾਵਾਂ ਵੱਧ ਰਿਹਾ ਹੈ ਇੱਕ ਨਾ ਇੱਕ ਦਿਨ ਲੋਕਾਂ ਦਾ ਨੁਕਸਾਨ ਹੋਏਗਾ ਔਰ ਇਹਦੀ ਮਿਸਾਲ ਅੱਗੇ ਗੱਲਾਂ ਛੁੱਪ ਜਾਂਦੀਆਂ ਸੀ ਤੁਹਾਡੀ ਮੰਛਾ ਦਾ ਪਤਾ ਨਹੀਂ ਸੀ ਲੱਗਦਾ ਪਰ ਕਈ ਵਾਰੀ ਕੁਦਰਤੀ ਅਸੀਂ ਇਹਨਾਂ ਚੀਜ਼ਾਂ ਨੂੰ ਮਾੜਾ ਗਿਣਨੇ ਦੇ ਵੀ ਮਾੜਾ ਹੋਇਆ ਪਰ ਕਈ ਵਾਰੀ ਇਹੋ ਜਿਹੀਆਂ ਚੀਜ਼ਾਂ ਹੋ ਕੇ ਹੋ ਸਕਦਾ ਉਹਨਾਂ ਲੋਕਾਂ ਦੇ ਮਨ ਦੇ ਇਨਾਂ ਦੇ ਪ੍ਰਤੀ ਵੀ ਹੋਵੇ ਭਾਜਪਾ ਦੇ ਪ੍ਰਤੀ ਜਾਂ ਇਸ ਪ੍ਰਾਈਮ ਮਿਨਿਸਟਰ ਸਾਹਿਬ ਦੇ ਜਾਂ ਹੋਮ ਮਿਨਿਸਟਰ ਸਾਹਿਬ ਦੇ ਪ੍ਰਤੀ ਵੀ ਠੀਕ ਕਰ ਰਹੇ ਨੇ ਪਰ ਅੱਜ ਅੱਜ ਹਰ ਬੰਦੇ ਨੂੰ ਪਤਾ ਲੱਗਾ ਵੀ ਇਹਨਾਂ ਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ ਔਰ ਇਹ ਦੇਸ਼ ਨੂੰ ਕਿਸ ਕਗਾਰ ਤੱਕ ਲੈ ਕੇ ਜਾਣਾ ਚਾਹੁੰਦੇ ਜਿਹੜੇ ਆਪਣੇ ਹੀਰੋ ਨੂੰ ਹੀਰੋਣੀ ਮੰਨਦੇ ਜਿਹੜੇ ਆਪਣੇ ਅਰਥ ਸ਼ਾਸਤਰੀ ਨੂੰ ਜਿਹਨੂੰ ਪੂਰਾ ਵਰਲਡ ਜਿਹੜਾ ਆ ਉਹਨੂੰ ਮੱਥਾ ਟੇਕਦਾ ਆ ਜਿਹੜੇ ਉਹਨੂੰ ਵਰਲਡ ਦੇ ਜਿਹੜਾ ਡਿਵੈਲਪਡ ਕੰਟਰੀ ਉਹਨੂੰ ਆਪਣਾ ਗੁਰੂ ਮੰਨਦਾ ਹੈ ਤੇ ਸਾਡੇ ਉਹਨੂੰ ਆਪਣਾ ਹੀਰੋ ਨਹੀਂ ਮੰਨਦੇ ਜਿਹੜੀਆਂ ਜਿਹੜੀਆਂ ਰਸਮਾਂ ਕੀਤੀਆਂ ਨੇ ਇਹਦੇ ਪ੍ਰੋਟੋਕਾਲ ਨੇ ਕਿ ਤੁਸੀਂ ਕਰਨੇ ਹੀ ਸੀ ਤੁਸੀਂ ਨਾ ਹੁੰਦੇ ਕੋਈ ਹੋਰ ਪ੍ਰਾਈਮ ਮਿਨਿਸਟਰ ਹੁੰਦਾ ਉਹਨੇ ਵੀ ਕਰਨਾ ਸੀ ਬਟ ਜਿਹੜਾ ਤੁਸੀਂ ਰੋਕਿਆ ਹੁਣ ਉਹ ਵੀ ਪ੍ਰੋਟੋਕਾਲ ਸੀ ਹੋਣਾ ਸੀ ਉੱਤੇ ਪਰ ਤੁਸੀਂ ਰੋਕਿਆ ਕਿਉਂ ਸਿਰਫ ਇੱਕ ਨੀਵਾ ਵਿਖਾਉਣਾ ਸੀ ਵਾਜਪਈ ਜੀ ਦਾ ਤੁਸੀਂ ਮੈਂ ਤੁਹਾਡੇ ਮਾਧਿਅਮ ਨਾਲ ਇਹ ਕਹਿਣਾ ਚਾਹਣਾ ਸਾਰਿਆਂ ਨੂੰ ਤੁਹਾਡੇ ਮਾਧਿਅਮ ਵਿੱਚ ਜਿੰਨੇ ਸੁਣ ਕੇ ਆ ਇੰਟਰਵਿਊ ਤੋਂ ਬਾਅਦ ਕਿਰਪਾ ਕਰਕੇ ਵਾਜਪਈ ਜੀ ਦਾ ਜਿਹੜਾ ਅੰਤਮ ਰਸਮਾਂ ਸੰਸਕਾਰ ਹੁੰਦਾ ਵੀ ਵੇਖਿਓ ਤੇ ਡਾਕਟਰ ਮਨਮੋਹਨ ਸਿੰਘ ਜੀ ਦਾ ਵੀ ਵੇਖਿਓ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਇਹਨਾਂ ਨੇ ਕੀ ਕੀਤਾ ਹੈ ਸਾਡੇ ਅਗੇ ਲੋਕ ਅਸੀਂ ਬਹੁਤ ਇਹਨਾਂ ਗੱਲਾਂ 'ਚ ਮੈਂ ਬਹੁਤ ਘਟ ਜਾਨਾ ਕਿ ਕਿਸੇ ਦੀ ਨਿੰਦਿਆ ਚੁਗੜੀ ਕਹੀਦਾ ਆਪਣੀ ਰਾਜਨੀਤੀ ਕਰੋ ਆਪਣਾ ਆਪਣਾ ਹਰ ਇੱਕ ਦਾ ਆਪਣਾ ਤਰੀਕਾ ਆਪਣਾ ਕਰੇ ਕੋਈ ਘਟ ਕਰਦਾ ਕੋਈ ਵਧ ਕਰਦਾ ਅਸੀਂ ਸੰਵਿਧਾਨ ਦੇ ਪ੍ਰਤੀ ਅਸੀਂ ਦੇਸ਼ ਪ੍ਰਤੀ ਪ੍ਰੇਮ ਹੈ ਉਸ ਦੇ ਮੁਤਾਬਕ ਅਸੀਂ ਆਪਣੀ ਆ ਜਿੰਦਗੀ ਜਿਹੜੀ ਜਿਉਨੇ ਆ ਔਰ ਗੁਰੂ ਨਾਨਕ ਦੇਵ ਜੀ ਦਾ ਸੰਦੇਸ਼ ਆ ਸਬ ਸਬਨਾ ਦਾ ਪੜਾ ਸਾਂਝੀ ਵਾਲਤਾ ਦਾ ਸੰਦੇਸ਼ ਆ ਅਸੀਂ ਹਮੇਸ਼ਾ ਹੀ ਉਹਨੂੰ ਕੈਰੀ ਕਰਦੇ ਆ ਪਰ ਇੱਥੇ ਦਿਲ ਦੁਖਿਆ ਸਾਡੇ ਵੀ ਮਤਲਬ ਬਲੰਦ ਰਹਿ ਗਿਆ ਵੀ ਇਹ ਕੀ ਕੀਤਾ ਸੋ ਮੈਂ ਹੁਣ ਤੁਹਾਨੂੰ ਸਭਨਾਂ ਨੂੰ ਕਿਉਂਕਿ ਨਵਾਂ ਸਾਲ ਹੈ ਕੱਲ ਅੱਜ ਤੁਸੀਂ ਖੁਸ਼ੀਆਂ ਜਿਹੜੇ ਵੀ ਕਿਸੇ ਨੇ ਆਪਣ ਆਪਣੇ ਤਰੀਕੇ ਨਾਲ ਮਨਉਣਾ ਹੈ ਦੇਖੋ ਇਹ ਜ਼ਿੰਦਗੀ ਦਾ ਸਫਰ ਹੈ ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਅੱਜ ਇੱਕ ਦਾ ਇੱਕ ਤਾਇਦ ਕਰਿਓ ਸਾਰੇ ਜਿਹੜੀ ਮੇਰਾ ਮੇਨ ਫੋਕਸ ਹੈ ਪ੍ਰੈਸ ਕਾਨਫਰੰਸ ਕਰਨਾ ਇੱਕ ਤੇ ਹਰ ਇਨਸਾਨ ਜਿਹਦੇ ਮਨ ਚ ਸਤਕਾਰ ਹੈ ਹੈ ਸਾਰੇ ਜੀ ਜ਼ਰੂਰ ਛੋਟੀ ਛੋਟੀ ਸੋਖ ਸਭਾ ਆਪਣੇ ਬੱਚਿਆਂ ਨੂੰ ਕਰਕੇ ਦੱਸਿਓ ਕਿਉਂਕਿ ਪਾਰਟੀ ਭਾਵੇਂ ਕੋਈ ਹੈ ਹਰ ਕੋਈ ਚਾਹੁੰਦਾ ਕਿ ਮੇਰਾ ਬੱਚਾ ਵਿਦਵਾਨ ਬਣੇ ਹਰ ਕੋਈ ਚਾਹੁੰਦਾ ਕਿ ਮੇਰਾ ਬੱਚਾ ਬਹੁਤ ਪੜੇ ਲਿਖੇ ਸਾਡੇ ਕੋਲ ਬਹੁਤ ਮੁੱਲੇਵਾਨ ਹੀਰੋ ਹੈਗੇ ਆ ਅਲੱਗ-ਅਲੱਗ ਫੀਲਡ 'ਚ ਪਰ ਜੇ ਐਜੂਕੇਸ਼ਨ ਦੀ ਕ੍ਰਾਂਤੀ ਔਰ ਐਜੂਕੇਸ਼ਨ ਦੇ ਨਾਲ ਇੱਕ ਰਿਫਿਊਜੀ ਤੋਂ ਪ੍ਰਾਈਮ ਮਿੰਿਸਟਰ ਤੱਕ ਦਾ ਸਫ਼ਰ ਦਾ ਹੀਰੋ ਹੈ ਤਾਂ ਡਾਕਟਰ ਮਨਮੋਹਨ ਸਿੰਘ ਜੀ ਨੇ ਸੋ ਕਿਰਪਾ ਕਰਕੇ ਬੱਚਿਆਂ ਨੂੰ ਉਹਨਾਂ ਦੀ ਜਾਣਕਾਰੀ ਵਾਸਤੇ ਸੋਖ ਸਭਾ ਜ਼ਰੂਰ ਕਰਿਓ ਦੋ ਦਿਨ ਹਟਕੇ ਚਾਰ ਦਿਨ ਹਟਕੇ ਸੀ ਤਿੰਨ ਨੂੰ ਉਹਨਾਂ ਦਾ ਖੰਡਪੜ ਸਾਹਿਬ ਦਾ ਭੋਗ ਹੈ ਹਰ ਜਗ੍ਹਾ ਤੇ ਹੋਣੀ ਚਾਹੀਦੀ ਹੈ ਹਰ ਸਕੂਲ 'ਚ ਹੋਣੀ ਚਾਹੀਦੀ ਹੈ ਹਰ ਐਜੂਕੇਸ਼ਨ ਸੈਂਟਰ ਚ ਹੋਣੀ ਚਾਹੀਦੀ ਹੈ ਜਿੱਥੇ ਵੀ ਚਰਚਾ ਹੁੰਦੀ ਆਰ ਪਿੰਡ ਚ ਹੋਣੀ ਚਾਹੀਦੀ ਆ ਹਰ ਮੁਹੱਲੇ ਚ ਹਰ ਕਾਉਂਸਲਰ ਕੋਈ ਵੀ ਹੋਵੇ ਇਹ ਚ ਕੋਈ ਤੇਰ ਮੇਰ ਨਹੀਂਗਾ ਮੰਦਰ ਚ ਗੁਰਦੁਆਰੇ ਚ ਧਰਮਸ਼ਾਲਾ ਚ ਗਿਰਜਾ ਘਰ ਚ ਪੀਰਾਂ ਦੀ ਜਗ੍ਹਾ ਤੇ ਜਿੱਥੇ ਵੀ ਤੁਸੀਂ ਚੰਗਾ ਸਮਝੋ ਡਾਕਟਰ ਮਨਮੋਹਨ ਸਿੰਘ ਜੀ ਨੂੰ ਸ਼ੋਕ ਸਭਾ ਜ਼ਰੂਰ ਕਰਿਓ ਸ਼ੋਕ ਸਭਾ ਦੇ ਵਿੱਚ ਕੀ ਹੁੰਦਾ ਉਹਨਾਂ ਦੀ ਜੀਵਨੀ ਤੇ ਝਾਤ ਮਾਰਦੇ ਆ 2 4 10 ਬੰਦੇ ਆਪਣੇ ਦੱਸਦੇ ਆ ਇਹਨਾਂ ਦਾ ਜੀਵਨ ਕਿਦਾਂ ਦਾ ਸੀ ਕਿਉਂ ਅਸੀਂ ਉਹਨਾਂ ਨੂੰ ਇੰਨਾ ਯਾਦ ਕਰ ਰਹੇ ਆ ਕਿਉਂਕਿ ਜਿਹੜਾ ਨਵਾਂ ਜੋਗ ਹੈ ਉਹਦੇ 'ਚ ਅਸੀਂ ਜ਼ਿਆਦਾ ਗਵਾਜੀਆਂ ਆ ਆ ਮੋਬਾਈਲ ਦੇ ਚੱਕਰ ਦੇ ਵਿੱਚ ਅਸੀਂ ਜਿਹੜੀਆਂ ਚੀਜ਼ਾਂ ਸਾਨੂੰ ਪਰੋਸ ਕੇ ਦਿੱਤੀਆਂ ਜਾਂਦੀਆਂ ਜਾਂਦਾ ਜ਼ਿਆਦਾ ਅਸੀਂ ਉਹਨੂੰ ਹੀ ਵੇਖਦੇ ਆ ਮੇਰਾ ਮੈਂ ਤੁਹਾਨੂੰ ਇਹ ਰਿਕਵੈਸਟ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਦੇ ਰਹੀਂ ਕਿ ਵੱਧ ਤੋਂ ਵੱਧ ਆ ਇੱਕ ਡੇਢ ਮਹੀਨਾ ਜ਼ਰੂਰੀ ਨਹੀਂ ਕਿ ਤੈਨੂੰ ਨੂੰ ਭੋਗ ਪੈ ਗਿਆ ਤੇ ਕੋਈ ਗੱਲ ਨਹੀਂ ਉਸ ਤੋਂ ਬਾਅਦ ਜਦੋਂ ਵੀ ਤੁਹਾਡਾ ਟਾਈਮ ਲੱਗਦਾ ਇੱਕ ਡੇਢ ਮਹੀਨਾ ਅਸੀਂ ਮੈਂ ਵੀ ਇੱਕ ਤੈਅ ਕੀਤਾ ਕਿ ਅਸੀਂ ਡੇਢ ਦੋ ਤਿੰਨ ਮਹੀਨੇ ਜਿੰਨਾ ਚਿਰ ਵੀ ਸਾਡਾ ਥੱਲੇ ਤੱਕ ਜਾ ਕੇ ਲੋਕਾਂ ਦੇ ਨਾਲ ਇਹ ਦੁੱਖ ਸਾਂਝਾ ਕਰਨਾ ਔਰ ਇਹਦਾ ਮਕਸਦ ਸਿਰਪੇਕੀ ਹੈ ਕਿ ਸਾਡੇ ਬੱਚੇ ਏ ਸੀ ਰੋਣ ਪਛਾਨਣ ਏ ਸੀ ਰੋ ਦੇ ਪਾਏ ਪੂਰਨਤ ਚੱਲਣ ਜ਼ਰੂਰੀ ਨਹੀਂ ਕਿ ਪੈਸਾ ਹੋਵੇ ਤੇ ਬੰਦਾ ਸਭ ਕੁਝ ਕਰ ਸਕਦਾ ਏ ਸੀ ਰੋ ਦੇ ਨੂੰ ਜਦੋਂ ਘੋਖੋਗੇ ਇਹਦੀ ਜੀਵਨੀ ਜਾਣੋਗੇ ਹੋ ਸਕਦਾ ਸਾਡੇ ਵਿੱਚ ਡਾਕਟਰ ਨਮੋਨ ਸਿੰਘ ਹੋਰ ਪੈਦਾ ਹੋ ਜਾਵੇ ਹੋ ਸਕਦਾ ਉਹਨਾਂ ਦੀ ਸੋਚਣਾ ਮਿਲਦੇ ਜੁਲਦੇ ਸਾਡੇ ਬੱਚੇ ਕਿਤੇ ਧਈਆ ਕਰ ਲੈਣ ਤੇ ਅਸੀਂ ਇੱਥੋਂ ਤੱਕ ਪੜਨਾ ਹੈ ਅਸੀਂ ਵੀ ਦੇ ਪ੍ਰਾਈਮ ਮਿਨਿਸਟਰ ਬਣ ਸਕਦੇ ਆ ਅਸੀਂ ਫਾਈਨਾਂਸ ਮਿਨਿਸਟਰ ਬਣ ਸਕਦੇ ਆ ਅਸੀਂ ਵੀ ਜੱਜਸ ਲੱਗ ਸਕਦੇ ਆ ਅਸੀਂ ਵੀ ਆਰਬੀ ਦੇ ਗਵਰਨਰ ਲੱਗ ਸਕਦੇ ਆ ਅਸੀਂ ਵੀ ਮਤਲਬ ਅਲੱਗ ਅਲੱਗ ਜਿੱਥੇ ਜਿੱਥੇ ਵੀ ਡਾਕਟਰ ਸਾਹਿਬ ਗਏ ਨੇ ਪਲੈਨਿੰਗ ਬੋਰਡ ਦੇ ਚੇਅਰਮੈਨ ਲੱਗ ਸਕਦੇ ਆ ਅਸੀਂ ਵੀ ਆਕਸਫੋਰਡ ਯੂਨੀਵਰਸਿਟੀ ਜਾ ਸਕਦੇ ਆ ਅਸੀਂ ਵੀ ਕੈਮਬ੍ਰਿਜ ਯੂਨੀਵਰਸਿਟੀ ਕਰ ਸਕਦੇ ਜੇ ਇੱਕ ਰਿਫਿਊਜੀ ਸਾਡਾ ਬੱਚਾ ਸਾਡੇ ਦੇਸ਼ ਦਾ ਜਿਹੜਾ ਪਾਕਿਸਤਾਨ ਤੋਂ ਉੱਝੜ ਕੇ ਆਏ ਤੇ ਉਹਨਾਂ ਨੇ ਇੱਥੇ ਆ ਕੇ ਆਪਣੀ ਜ਼ਿੰਦਗੀ ਸ਼ੁਰੂ ਕਰਕੇ ਆਪਣੇ ਆਪ ਨੂੰ ਇੱਥੇ ਤੱਕ ਲੈ ਗਏ ਆ ਮੇਰਾ ਪ੍ਰੈਸ ਕਾਨਫਰੰਸ ਲਈ ਇੱਕ ਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆਪੋ ਆਪਣੇ ਬੱਚਿਆਂ ਨੂੰ ਜ਼ਰੂਰ ਆ ਜਿਹੜਾ ਨਵਾਂ ਸਾਲ ਹੁਣ ਰੁੱਝੇ ਵੀ ਹੋ ਸਕਦੇ 1-2 ਦਿਨ ਤੁਸੀਂ ਬੱਚਿਆਂ ਨੂੰ ਪੜ੍ਹ ਕੇ ਗਿਆਨ ਜ਼ਰੂਰ ਦਿਓ ਪੜ੍ਹਾਓ ਇਹ ਬੜਾ ਜ਼ਰੂਰੀ ਹੈ ਸਕੂਲਾਂ ਚ ਕਾਲਜਾਂ ਚ ਸੋਸ਼ਲ ਸਭਾ ਦੇ ਵਿੱਚ ਕੀ ਹੁੰਦਾ ਚਰਚਾ ਕਰਦੇ ਅਸੀਂ ਉਹਨਾਂ ਦੇ ਜੀਵਨ ਉਹਨਾਂ ਨੂੰ ਇੱਕ ਦਿਨ ਯਾਦ ਕਰਦੇ ਆ ਇੱਕ ਚਰਚਾ ਕਰਦੇ ਆ ਇੱਕ ਉਹਨਾਂ ਤੇ ਅਸੀਂ ਚਰਚਾ ਕਰਾਂਗੇ ਔਰ ਅੰਮ੍ਰਿਤਸਰ ਦੇ ਵਿੱਚ ਅਸੀਂ ਜਰੂਰ ਇੱਕ ਕਿਉਂਕਿ ਉਹ ਇੱਥੇ ਰਹੇ ਨੇ ਇੱਕ ਅਸੀਂ ਆਪਣੀ ਲੀਡਰਸ਼ਿਪ ਦੇ ਨਾਲ ਆਪਣੇ ਇੱਥੋਂ ਦੇ ਲੋਕਲ ਬਾਕੀ ਪਾਰਟੀਆਂ ਦੇ ਲੋਕਾਂ ਦੇ ਨਾਲ ਵੀ ਇੱਥੋਂ ਦੇ ਐਨਜੀਓਜ਼ ਦੇ ਨਾਲ ਸਾਰਿਆਂ ਨਾਲ ਸਲਾਹ ਕਰਕੇ ਕਿ ਅੱਛਾ ਵਧੀਆ ਮੈਮੋਰੀਅਲ ਅੰਮ੍ਰਿਤਸਰ ਅਸੀਂ ਬਣਾ ਕੇ ਦਵਾਂਗੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪੂਰੀ ਇਹਦੀ ਤਿਆਰੀ ਕਰਕੇ ਤੁਹਾਨੂੰ ਦੱਸਾਂਗੇ ਉਹ ਸਿਰਫ ਡਾਕਟਰ ਸਾਹਿਬ ਦੀ ਜੀਵਨੀ ਦੇ ਨਾਲ ਹੀ ਸਬੰਧਤ ਹੋਏਗਾ ਔਰ ਤਾਂ ਕਿ ਇਹ ਪੀੜੀ ਦਾ ਪੀੜੀ ਯਾਦ ਰੱਖਿਆ ਜਾ ਸਕੇ ਇਹ ਜਿਹੜੀ ਜਿੱਦਾਂ ਜਿੱਦਾਂ ਉਹਨਾਂ ਦਾ ਕਦ ਸੀ ਇਹ ਨਹੀਂ ਕਿ ਅਸੀਂ ਇੱਕ ਸਟੈਚੂ ਲਾ ਕੇ ਉਹਨੂੰ ਗਣਾਂਗੇ ਕੁਝ ਇਸ ਤਰ੍ਹਾਂ ਦੀ ਚੀਜ਼ ਲੈ ਕੇ ਆਵਾਂਗੇ ਵੀ ਉਹਨਾਂ ਦੇ ਕਦ ਦੇ ਲਿਹਾਜ਼ ਦੇ ਨਾਲ ਉਹ ਹੋ ਸਕਦਾ ਥੋੜਾ ਸਮਾਂ ਲੱਗੇ ਪਰ ਇੱਕ ਇਹੋ ਜਿਹਾ ਪਲਾਨ ਕਰਾਂਗੇ ਕਿ ਉਹਨਾਂ ਦੇ ਕਦ ਦੇ ਲਿਹਾਜ਼ ਦੇ ਨਾਲ ਲੋਕ ਉਹਨੂੰ ਜਾਣਣ ਔਰ ਜਿਹੜੀ ਉਹਨਾਂ ਦੀ ਐਜੂਕੇਸ਼ਨ ਹੈ ਉਹਨੂੰ ਮੈਕਸਿਮਮ ਲੋਕਾਂ ਤੱਕ ਬੱਚਿਆਂ ਤੱਕ ਲੈ ਕੇ ਜਾਵਾਂਗੇ ਵੀ ਤੁਸੀਂ ਸਿੱਖੋ ਡਾਕਟਰ ਸਾਹਿਬ ਤੋਂ ਸਿੱਖੋ ਡਾਕਟਰ ਸਾਹਿਬ ਵਰਗੀ ਸ਼ਖਸੀਅਤ ਬਣੋ ਇਮਾਨਦਾਰ ਦ੍ਰਿੜਤਾ ਰਾਤਾ ਵਾਲੇ ਦੇਸ਼ ਪ੍ਰੇਮੀ ਬੱਚਿਆਂ ਦਾ ਸੋਚਣ ਵਾਲੇ ਭੁੱਖ ਸੋਚਣ ਵਾਲੇ ਸਾਡੇ ਆਉਣ ਵਾਲੇ ਵਿਜ਼ਨਰੀ ਲੀਡਰ ਸੋ ਇਹੋ ਜੇ ਲੀਡਰ ਦੀ ਸਾਨੂੰ ਲੋੜ ਹੈ ਸੋ ਮੈਂ ਆਪ ਰਹੀਂ ਸਭਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਸਰ ਜਿੱਦੀ ਘਰ ਵੀ ਇੱਥੇ ਜਿੱਥੇ ਉਹਨਾਂ ਨੇ ਕੰਮ ਸਮਾ ਬਤਾਇਆ ਕਾਲਜ ਵੀ ਇੱਥੇ ਕਿਤੇ 4-5 ਸਾਲ ਪੜ੍ਹੇ ਨਹੀਂ ਲੱਗਦਾ ਕਿ ਉੱਥੇ ਠੁਕਮੀ ਜਾਂ ਘਰ ਲਈ ਜਾ ਸਕਦਾ ਨਹੀਂ ਬਿਲਕੁਲ ਜੀ ਮੈਂ ਤੇ ਸੀਐਮ ਸਾਹਿਬ ਨੂੰ ਬਹੁਤ ਜਲਦੀ ਮਿਲ ਕੇ ਮੈਂ ਉਹਨਾਂ ਕੋਲ ਜਗਾ ਲੋਟਲੀ ਮੰਗਣਾ ਕਿ ਸਾਨੂੰ ਜਗਾ ਸ਼ਹਿਰ ਚ ਦਿੱਤੀ ਜਾਵੇ ਕਿਉਂਕਿ ਉਹ ਉਹ ਠੀਕ ਹੈ ਉਹ ਵੀ ਅਸੀਂ ਰੱਖਾਂਗੇ ਪ੍ਰੀਜ਼ਰਵ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸੇ ਕੋਲ ਹੈ ਪਤਾ ਨਹੀਂ ਕੋਈ ਦਿੰਦਾ ਕਿ ਨਹੀਂ ਦਿੰਦਾ ਬਟ ਅਸੀਂ ਕਿਉਂਕਿ ਉਹਨਾਂ ਦੇ ਉਹ ਉੱਥੇ ਰਹੇ ਨੇ ਬਟ ਉਹ ਹੁਣ ਕਿਸੇ ਦੇ ਕੋਲ ਹੈ ਉਹਨੂੰ ਚਲੋ ਕੋਸ਼ਿਸ਼ ਕਰਾਂਗੇ ਹੁਣ ਪਤਾ ਬਟ ਇੱਕ ਸਰਕਾਰ ਸਾਨੂੰ 1 ਏਕੜ 2 ਏਕੜ ਜਗ੍ਹਾ ਦਵੇ ਅਸੀਂ ਉਹਨਾਂ ਦੇ ਕੱਦ ਦੀ ਚੀਜ਼ ਬਣਾਉਣਾ ਚਾਹੁੰਦੇ ਕਿ ਉਹ ਜਿਹੜੀ ਚੀਜ਼ ਹੈ ਨਾ ਸਾਡੇ ਬੱਚਿਆਂ ਲਈ ਇੱਕ ਚਾਨਣ ਮਨਾਰੇ ਦੀ ਤਰ੍ਹਾਂ ਹੋਵੇ ਵੀ ਉਹ ਇੱਕ ਵਿੱਦਿਆ ਦੀ ਰੋਸ਼ਨੀ ਜਿਹੜੀ ਹੈ ਉਹ ਬੱਚੇ ਉੱਥੋਂ ਲੈ ਸਕਣ ਅੱਛਾ ਡਾਕਟਰ ਤਰਲੋਚਨ ਸਿੰਘ ਨੇ ਕਿਹਾ ਕਿ ਮਜ਼ਾਰ ਉਹਨਾਂ ਦੀ ਜਿਹੜੀ ਹੈ ਨਹੀਂ ਬਣਾਈ ਜਾ ਸਕਦੀ ਉਹਦੀ ਜਗ੍ਹਾ ਮਨਮੋਹਨ ਸਿੰਘ ਸਕੂਲ ਆਫ ਇਕਨੋਮਿਕਸ ਖੋਲਣਾ ਚਾਹੀਦਾ ਹੈ ਨਾ ਕਿ ਇਸ ਤਰ੍ਹਾਂ ਦੀ ਰਾਜਗਾਰਦੀ ਜਿਹੜੀ ਹੈਗੀ ਹੈ ਜਿੱਦ ਵਿੱਚ ਬੈਣਾ ਤੇ ਨੇ ਦੇਖੋ ਮੈਂ ਉਹਨਾਂ ਦੀ ਦੇਖੋ ਹਰੇਕ ਦੀ ਆਪਣੀ ਥਾਟ ਹੈ ਉੱਥੇ ਮਜ਼ਾਰ ਨਹੀਂ ਕੋ ਬਣਦੀ ਹੁੰਦੀ ਇੱਕ ਮੈਮੋਰੀਅਲ ਜਗ੍ਹਾ ਬਣਦੀ ਹੁੰਦੀ ਜਿੱਤੇ ਆਪਾਂ ਟ੍ਰਿਬਿਊਟ ਕਰ ਕੌਮ ਚ ਇਹ ਇਜਾਜ਼ਤ ਹੀ ਨਹੀਂ ਦਿੰਦੀ ਦੇਖੋ ਇਹ ਸਿੱਖ ਕੌਮ ਨਾਲ ਉਹ ਇਸ ਵੇਲੇ ਇਕੱਲੇ ਸਿੱਖ ਕੌਮ ਦੇ ਨਹੀਂ ਪੂਰੇ ਦੇਸ਼ ਦੇ ਪੂਰੇ ਵਰਲਡ ਦੇ ਹੀਰੋ ਨੇ ਕੱਲ ਨੂੰ ਕਿਸੇ ਪ੍ਰਾਈਮ ਮਿਨਿਸਟਰ ਨੇ ਆਉਣਾ ਹੈ ਉੱਥੇ ਕਿਤੇ ਉਹਨਾਂ ਨੂੰ ਯਾਦ ਕਰਨਾ ਕਿੱਥੇ ਜਾਣਗੇ ਇਹ ਨਹੀਂ ਗੱਲ ਹੁੰਦੀ ਉਹ ਸਿੱਖ ਨਾਲੋਂ ਵੀ ਹੁਣ ਇਸ ਵੇਲੇ ਉੱਪਰ ਚੜੇਗੇ ਨੇ ਉਹਨਾਂ ਦੀ ਸਿੱਖੀ ਹੋਰ ਵੱਡੀ ਹੋ ਗਈ ਆ ਉਹ ਮਜ਼ਾਰ ਨਹੀਂ ਹੁੰਦੀ ਕੋਈ ਦੀਵੇ ਨਹੀਂ ਬਾਲਣ ਉਹਦੇ ਤੇ ਮੇਰਾ ਮਾਫ ਕਰਨਾ ਜਿਹੜਾ ਵੀ ਕੋਈ ਹੀਰੋ ਕੋਈ ਜੰਗ ਦਾ ਵੀ ਹੀਰੋ ਆ ਤੇ ਉਹਦੀ ਕੋਈ ਨਾ ਕੋਈ ਨਿਸ਼ਾਨੀ ਬਣਾਈ ਜਾਂਦੀ ਜਿਵੇਂ ਹੁਣ ਜਿਲ੍ਹੇ ਵਾਲੇ ਬਾਗ ਜਿਹੜੇ ਸ਼ਹੀਦ ਹੋਏ ਕੋਈ ਨਾ ਕੋਈ ਆਪਣੀ ਨਿਸ਼ਾਨੀ ਬਣਾਈ ਆ ਨਾ ਕੁਝ ਸਿੱਖ ਵੀ ਆ ਹਿੰਦੂ ਵੀ ਆ ਮੁਸਲਮਾਨ ਵੀ ਆ ਸਾਰੇ ਹੀ ਇਹ ਸਾਂਝੀ ਬਾਤਾਂ ਦਾ ਪ੍ਰਤੀਕ ਸੀ ਇਹੋ ਸਮਾਰਕ ਉੱਥੇ ਰਾਜਘਾੜ੍ਹ ਤੇ ਜਰੂਰ ਬਣਾਓ ਵੇਖੋ ਉੱਥੇ ਦੇ ਜੀ ਕਹਣੇ-ਕਹਣਾ ਸਾਨੂੰ ਉੱਥੇ ਜਗ੍ਹਾ ਚਾਹੀਦੀ ਕਿਉਂਕਿ ਉੱਥੇ ਜੇ ਕਿਸੇ ਨੇ ਵਰਲਡ ਲੈਵਲ ਦੇ ਕਿਹੇ ਕਿਸੇ ਨੇ ਵੀ ਆਉਣਾ ਸੀ ਬਾਹਰ ਜਾਣੇ ਆ ਅਸੀਂ ਬਾਹਰ ਕਿਸੇ ਨੂੰ ਯਾਦ ਕਿੱਥੇ ਕਰਦੇ ਹਾਂ ਜਿੱਥੇ ਉਹਦੀ ਕੋਈ ਜਗ੍ਹਾ ਉਹਨਾਂ ਥੋੜੀ ਬਣਾਈ ਹੁੰਦੀ ਆ ਅਸੀਂ ਜਾ ਕੇ ਉਹਦੀ ਹਿਸਟਰੀ ਲਿਖਿੰਦੀ ਪੜਦੇ ਆ ਸਾਨੂੰ ਕਈ ਚੀਜ਼ਾਂ ਨਹੀਂ ਪਤਾ ਹੁੰਦੀਆਂ ਅਸੀਂ ਜਾ ਕੇ ਉੱਥੇ ਪੜਦੇ ਔਰ ਇਹ ਇਹ ਚੀਜ਼ਾਂ ਆਉਣ ਵਾਲੀ ਪੀੜ੍ਹੀ ਤੇ ਦਰਸਾਉਂਦੀਆਂ ਨੇ ਇਹ ਕੋਈ ਅਸੀਂ ਪੂਜਨ ਲਾਇਕ ਜਗ੍ਹਾ ਨਹੀਂ ਬਣਾਉਣੀ ਕਿ ਦੀਵਾ ਬਾਲਣਾ ਉੱ ਇੱਕ ਜਗ੍ਹਾ ਤੇ ਭੇਟ ਕਰ ਸਕਦੇ ਹੋ ਇਹ ਹਾਂ ਉਹਨਾਂ ਦੇ ਆਪਣੇ ਵਿਚਾਰ ਉਹ ਆਪਣੇ ਵਿਚਾਰ ਰੱਖਣ ਪਰ ਸਾਡਾ ਮੰਨਣਾ ਹੈ ਇਹ ਇਹਨੂੰ ਮਜਾਰ ਦੇ ਨਾਲ ਨਹੀਂ ਜੋੜਿਆ ਜਾ ਸਕਦਾ ਨੰਬਰ 1 ਨੰਬਰ 2 ਅਸੀਂ ਚਾਹੁੰਦੇ ਹਾਂ ਕਿ ਜਿਹੜਾ ਅਮਰਸਰ ਹੈ ਅਮਰਸਰ ਕਿਉਂਕਿ ਉਹਨਾਂ ਦਾ ਸ਼ਹਿਰ ਹੈ ਔਰ ਬਤੌਰ ਮੈਂਬਰ ਪਾਰਲੀਮੈਂਟ ਮੇਰੀ ਜ਼ਿੰਮੇਵਾਰੀ ਹੈ ਕਿ ਮੈਂ ਆਪਣੇ ਲੋ ਜਿੰਨੀਆਂ ਬੈਸਟ ਕੋਸ਼ਿਸ਼ ਨੇ ਉਹ ਕਰ ਸਕਾਂ ਔਰ ਮੇਰੀਆਂ ਕੋਸ਼ਿਸ਼ ਕੀ ਹੋਣਗੀਆਂ ਆਉਣ ਵਾਲੀ ਪੀੜ੍ਹੀ ਉਤੋਂ ਸੇਧ ਲੈ ਸਕੇ ਜੇ ਤੇ ਉਹੋ ਜੀ ਗੱਲ ਹੋਵੇ ਸੀ ਕਹੀਏ ਜੇ ਸਟੈਚੂ ਲਾ ਦੇਾਂਗੇ ਵੱਡਾ ਚੌਂਕ ਚ ਲਾ ਦੇਾਂਗੇ ਉੱਥੇ ਲਾ ਦੇਾਂਗੇ ਠੀਕ ਹੈ ਉਹ ਕਿਸੇ ਨੇ ਕਰਨਾ ਹੋਵੇ ਮੈਂ ਕਿਸੇ ਨੂੰ ਡੱਕਦਾ ਨਹੀਂ ਕਿਸੇ ਨਾਰਿਕ ਨੂੰ ਆਪਣੇ ਤਰੀਕੇ ਨਾਲ ਬਣਾਉਣਾ ਹੈ ਆ ਸਕੂਲ ਆਫ ਮੀਨ ਸਕੂਲ ਆਫ ਇਕਨੋਮਿਕਸ ਚਾਹੁੰਦੇ ਆ ਮੈਂ ਤਾਂ ਕਹੂੰ ਬਹੁਤ ਵਧੀਆ ਸਲਾਹ ਹੈ ਡਾਕਟਰ ਸਾਹਿਬ ਦੀ ਤਰੋਚ ਸਦਾਰ ਕੋਚਨ ਸਿੰਘ ਜੀ ਹੁਣਾ ਦੀ ਮੈਂ ਉਹਦੇ ਨਾਲ ਬਿਲਕੁਲ ਸਹਿਮਤ ਹਾਂ ਉਹ ਵੀ ਬਣਾਓ ਉੱਥੇ ਇੱਕ ਚੀਜ਼ ਥੋੜਾ ਬਣਾਉਣੀ ਹੈ ਇਹ ਤੇ ਪੂਰੇ ਦੇਸ਼ ਨੂੰ ਗਵਾ ਕਰਨ ਦੀ ਲੋੜ ਹੈ ਕੱਲਾ ਸਾਨੂੰ ਕੱਲੇ ਪੰਜਾਬ ਨੂੰ ਨਹੀਂ ਪੰਜਾਬ ਨੂੰ ਤਾਂ ਅਸੀਂ ਤਾਂ ਕਹਿ ਰਹੇ ਕਿ ਉਹਨਾਂ ਦੀ ਜੜ੍ਹ ਹੈ ਇਹ ਤੇ ਪੂਰੇ ਦੇਸ਼ 'ਚ ਜਿੱਥੇ-ਜਿੱਥੇ ਵੀ ਬੱਚੇ ਐਜੂਕੇਸ਼ਨ ਸੈਂਟਰ ਨੇ ਉੱਥੇ ਉੱਥੇ ਹੀ ਜੇ ਅੱਜ ਕੋਈ ਵੀ ਪੜੂਗਾ ਕਿਸੇ ਵੀ ਕਾਸਟ ਦਾ ਕਿਸੇ ਵੀ ਧਰਮ ਦਾ ਬੱਚਾ ਜੇ ਡਾਕਟਰ ਸਾਹਿਬ ਦੀ ਜਾਣਕਾਰੀ ਹਾਸਲ ਕਰ ਸਕਦਾ ਨਾ ਉਹ ਸਾਇਦਾ ਉਹਦੇ ਮਨ ਚ ਕੋਈ ਵਿਦਿਆ ਦਾ ਦੀਵਾ ਜਗ ਜੇ ਉਹ ਕਵੇ ਵੀ ਮੈਂ ਵੀ ਇਸੇ ਰਾਹ ਤੇ ਤੁਰਨਾ ਤੋਂ ਜ਼ਿਆਦਾ ਉਹ ਅੱਜ ਐਜੂਕੇਸ਼ਨ ਨਾਲ ਹੀ ਤਾਂ ਗਾਂ ਵਧਿਆ ਜਾ ਸਕਦਾ ਅੱਛਾ ਜੀ ਇੰਗਲੈਂਡ ਦੇ ਵਿੱਚ ਮਹਾਰਾਜਾ ਦਲੀਪ ਜੋ ਕਿ ਰਣਜੀਤ ਸਿੰਘ ਦੇ ਵਾਰਿਸ ਦੇ ਉਹਨਾਂ ਦੇ ਵੀ ਯਾਦਗਾਰ ਬਣਨ ਪਰ ਸਾਡੇ ਦੇਸ਼ ਮਨੂਹ ਸਿੰਘ ਯਾਦਗਾਰ ਦੇਖੋ ਮੈਨੂੰ ਦੇਖੋ ਇਹ ਹੁਣ ਕਿ ਹਰੇਕ ਦੇਸ਼ ਦੇਖੋ ਹਰ ਇੱਕ ਦੇ ਦੋਵੇਂ ਪੱਖੀ ਦੇ ਨੇ ਦੇਖੋ ਯਾਦਗਾਰ ਦੇਖੋ ਮੈਂ ਤਾਂ ਤੁਹਾਨੂੰ ਕੀ ਕਹਿ ਰਿਹਾ ਹੁਣ ਉੱਥੇ ਕਿਹੜਾ ਕੋਈ ਜਾ ਕੇ ਕੋਈ ਪੂਜਾ ਕਰਦਾ ਹਾਂ ਉਹਦੇ ਨਾਲ ਸਟੈਚੂ ਨਾਲ ਫੋਟੋ ਖਿਚਾਉਂ ਕੋਈ ਪਾਬਕ ਹੋ ਜਾਂਦਾ ਬੰਦਾ ਉਹਨਾਂ ਦੀ ਯਾਦਗਾਰੀ ਫਿਰ ਉੱਤੇ ਪੜ ਲੈਂਦਾ ਆ ਜਿਵੇਂ ਜਾਨ ਤੋਂ ਪਹਿਨ ਜਿਹੜਾ ਵੀ ਜਾਂਦਾ Google ਤੇ ਰਿਸਰਚ ਕਰਦਾਗੇ ਦਰੀਪ ਸਿੰਘ ਕੌਣ ਸੀ ਜੇ ਕੋਈ ਬਾਹਰੋਂ ਜਾਂਦਾ ਤੇ ਉਹ ਫਿਰ ਉਹਨੂੰ ਦੱਸ ਦਈਏ ਵੀ ਆ ਸੀ ਉਹਦੇ ਨਾਲ ਇੱਕ ਇੱਕ ਇਤਿਹਾਸ ਤੁਹਾਡਾ ਨਾਲ ਜੁੜਿਆ ਰਹਿੰਦਾ ਸੋ ਇਹਦਾ ਇਹਦਾ ਯਾਦਗਾਰ ਦਾ ਮਤਲਬ ਇਹ ਨਹੀਂ ਕਿ ਅਸੀਂ ਕੋਈ ਮਤਲਬ ਕੋਈ ਧਾਰਮਿਕ ਤੌਰ ਤੇ ਆ ਇਹ ਯਾਦਗਾਰਾਂ ਸਿਰਫ ਇੱਕ ਸਿੰਬੋਲਿਕ ਹੁੰਦੇ ਨੇ ਜਿੱਥੇ ਕੋਈ ਲੋਕ ਆ ਕੇ ਕਿਤੇ ਗੈਦਰਿੰਗ ਹੋ ਸਕਦੀ ਹੈ ਕਿਤੇ ਇਕੱਠੇ ਹੋ ਸਕਦੇ ਆ ਉਹ ਹੁਣ ਜਿਵੇਂ ਜਿਵੇਂ ਹੁਣ ਮਾਤਮਾ ਗਾਂਧੀ ਜੀ ਦਾ ਕਿਸੇ ਤੇ ਵੀ ਸਟੈਚੂ ਲੱਗੇ ਆ ਅਸੀਂ ਕੋ ਉਹਦੇ ਉੱਥੇ ਪੂਜਾ ਨਹੀਂ ਹੁੰਦੀ ਬਟ ਜਦੋਂ ਵੀ ਕੋਈ ਦਿਨ ਤਿਹਾਰ ਹੁੰਦਾ ਹੈ ਉੱਥੇ ਅਸੀਂ ਗੈਦਰ ਹੋ ਕੇ ਉਹਨਾਂ ਨੂੰ ਨਤਮਸਤਕ ਹੁੰਨੇ ਕੋਈ ਮੁਸ਼ਕਲ ਆਉਂਦੀ ਹੈ ਅਸੀਂ ਉੱਥੇ ਨਤਮਸਤਕ ਹੁੰਨੇ ਭਈ ਕਨਸਟੀਟਿਊਸ਼ਨ ਦੇ ਨਾਲ ਸੋਸਾਇਟੀ ਦੇ ਨਾਲ ਸਮਾਜ ਸੁਧਾਰਾਂ ਲਈ ਅਸੀਂ ਉੱਥੇ ਗੱਲ ਕਰਦੇ ਸੋ ਇਹਨੂੰ ਉਹਦੇ ਨਾਲ ਨਹੀਂ ਜੋੜਿਆ ਜਾਣਾ ਚਾਹੀਦਾ ਪਰ ਬੀਜੇਪੀ ਕਹਿੰਦੀ ਕਿ ਉਹ ਕਨਰਸਿਮਾ ਰਾਓ ਦੀ ਨਹੀਂ ਬਣੀ ਬਹੁਤ ਸਾਰੇ ਪ੍ਰਧਾਨ ਮੰਤਰੀ ਦੀ ਨਹੀਂ ਬਣੀ ਬੀਜੇਪੀ ਨੂੰ ਕੋ ਇਹ ਗੱਲਾਂ ਕਰ ਕਰਕੇ ਕਿੰਨਾ ਚਿਰ ਜੀਓਗੇ ਤੁਸੀਂ ਆਪਣਾ ਦੱਸੋ ਵੀ ਤੁਸੀਂ ਆ ਕਿਉਂ ਨਹੀਂ ਕੀਤਾ ਉੱਥੇ ਬਣੀਆਂ ਨੇ ਨਾ ਬਾਕੀ ਵੀ ਬਾਜਪਈ ਜੀ ਦਾ ਸੰਸਕਾਰ ਉੱਥੇ ਕਿਉਂ ਕਰਨ ਦੀ ਲੋੜ ਪਈ ਉਹ ਵੀ ਫਿਰ ਨਿਗਮ ਬੋਧ ਘਾਟ ਕਰ ਦਿੰਦੇ ਉੱਥੇ ਕਿਉਂ ਬਣਾਇਆ ਸਾਰਾ ਕੁਝ ਇਹ ਪ੍ਰਮ ਮੁਨਿਸ਼ ਪ੍ਰਾਈਮ ਮਿੰਿਸਟਰ ਛੋਟੇ ਸਨ ਉਹਨਾਂ ਨਾਲ ਕੀ ਇਹਨਾਂ ਦਾ ਜਿੰਨੀ ਜਿੰਨਾ ਇਹਨਾਂ ਨੂੰ ਵਰਲਡ ਜਾਣਦਾ ਹੈ ਕਿ ਬਾਜਪਈ ਜੀ ਨੂੰ ਉਹਨਾਂ ਜਾਣਦਾ ਹੈ ਸਤਕਾਰਯੋਗ ਨੇ ਸਾਡੇ ਮੈਨਾਂ ਉਹਨਾਂ ਦੇ ਕੋਈ ਕਿੰਤੂ ਪ੍ਰੰਤੂ ਨਹੀਂ ਕਿ ਬਹੁਤ ਵਧੀਆ ਪ੍ਰਾਈਮ ਮਿੰਿਸਟਰ ਰਹੇ ਉਹਨਾਂ ਦੇ ਟਿਨਯੂਰ 'ਚ ਅਸੀਂ ਜਦੋਂ ਉਹਨਾਂ ਨੂੰ ਫਾਲੋ ਕਰਦੇ ਹਾਂ ਗੁੱਡ ਹੈ ਬਟ ਇੱਕ ਚੀਜ਼ ਹੁੰਦੀ ਹੈ ਜਿਹਦੀ ਲੈਗੇਸੀ ਪੂਰੀ ਦੁਨੀਆ ਤੇ ਹੈ ਵਰਲਡ ਤੇ ਤੁਸੀਂ ਉਹਨੂੰ ਡਿਸਰੈਸਪੈਕਟ ਮੰਨਦੇ ਹੋ ਸਭ ਯਾ ਇਸ਼ ਕੰਮ ਤੇ ਉਹਨਾਂ ਕੀਤਾ ਕਮਿਸ਼ਨ ਨਾ ਉੱਥੇ ਜਗ੍ਹਾ ਦੇ ਕੇ ਤੇ ਤੇ ਮੈਂ ਬਿਲਕੁਲ ਇਹ ਜਗਾਂ ਦਾ ਸਾਡੇ ਮਾਤੇ ਬਹੁਤ ਝੋਟ ਵੀ ਇਸ ਗੱਲ ਦੀ ਜਾਣ ਬੁੱਝ ਕੇ ਭਾਜਪਾ ਨੇ ਕੰਟਰੋਵਰਸੀ ਜਾਣ ਬੁੱਝ ਕੇ ਜਾਣ ਬੁੱਝ ਕੇ ਨਿਤਨ ਇਹ ਨਹੀਂ ਹੁੰਦਾ ਕਿਉਂਕਿ ਜੇ ਬਾਜਪੀ ਜੀ ਦਾ ਵੀ ਉੱਥੇ ਹੋ ਜਾਂਦਾ ਨਾ ਨਿਕਮ ਬੋਧ ਕੱਟਦੇ ਅਸੀਂ ਫਿਰ ਆਪਾਂ ਨੂੰ ਕੋਈ ਫਿਰ ਠੀਕ ਸੀ ਇੱਕ ਪ੍ਰੋਟੋਕਾਲ ਫਾਲੋ ਕੀਤਾ ਕੋਈ ਗੱਲ ਨਹੀਂ ਇਹ ਉਹਨਾਂ ਦਾ ਹੋ ਸਕਦਾ ਸਾਡਾ ਵੀ ਕਿਉਂ ਪਰ ਇੱਕ ਉੱਥੇ ਤੇ ਦੂਜਾ ਬੋਧ ਕੱਟ ਲੱਗਦਾ ਵੀ ਦਾ ਸਰਕਾਰ ਨੂੰ ਹੋਵੇ ਕਿ ਅੰਦਰੀ ਨੂੰ ਵਾਤੀ ਥੋੜਾ ਜੇ ਗਲਤ ਸਟੈਪ ਜਾਣ ਬੁੱਝ ਕੇ ਰਾਗੀ ਚਕਾਰ ਰਿਹਾ ਹੈ ਕਿ ਏਡੇ ਵੱਡੀ ਮਹਾਨ ਸਤਿਅਕਤ ਹੋਏ ਤਾਂ ਉਹਨਾਂ ਨੂੰ ਜਗ੍ਹਾ ਨਾ ਦੇਣੀ ਤੇ ਲੱਗਦਾ ਜੀ ਪੈਰ ਹੋਣ ਪਛਾਣ ਨੂੰ ਕਿੰਨੇ ਵੇਲੇ ਸਰਕਾਰ ਦੇ ਆ ਰਹੇ ਨੇ ਰਾਗੀ ਮਤਮਾਰ ਰਿਹਾ ਜੀ ਇਹਨਾਂ ਦੀ ਬਿਲਕੁਲ ਇਹ ਚ ਇਹ ਚ ਕਈ ਵਾਰੀ ਜੇ ਕੋਈ ਕਾਇਨਾਤ ਦੀ ਗੱਲ ਕਰੋਗੇ ਇਹ ਏ.ਐਨ.ਜੀ ਚਲਕ ਪੈਂਦੀ ਹੈ ਜਦੋਂ ਇੱਕ ਵਾਰੀ ਤੁਹਾਨੂੰ ਜਦੋਂ ਗੁਰੂ ਮਹਾਰਾਜ ਦੇ ਇੱਥੇ ਸਾਡੇ ਕਈ ਵਾਰ ਬੇਦਬੀ ਹੋਈ ਹੈ ਇਹੀ ਕਹਿਣਾ ਵੀ ਨਹੀਂ ਗੁੱਸਾ ਸਾਡੇ ਮਨ ਬਹੁਤ ਰੋਂਦ ਰਹੇ ਹੈ ਪਰ ਇੱਕ ਇੱਕ ਸਿਸਟਮ ਦਾ ਅੰਤ ਹੋਇਆ ਉਹਦੇ ਨਾਲ ਇੱਕ ਉਹਨਾਂ ਬੰਦਿਆਂ ਦਾ ਅੰਤ ਹੋਇਆ ਵੀ ਜਿਹੜੇ ਬੰਦਿਆਂ ਦਾ ਬਹੁਤ ਜ਼ਿਆਦਾ ਨਸ਼ਾ ਸੀ ਇਹ ਵੀ ਇਹੀ ਹਾਲਾਤ ਹੈ ਕਈ ਵਾਰ ਕਈ ਕੁਦਰਤੀ ਇਹ ਚੀਜ਼ਾਂ ਕਰਵਾ ਦਿੰਦੀ ਹੈ ਪਰ ਫਿਰ ਵੀ ਅਸੀਂ ਕਹਾਂਗੇ ਕਿ ਜਦੋਂ ਤੁਸੀਂ ਬਾਕੀ ਸਭ ਕੁਝ ਠੀਕ ਕਰਦੇ ਜੇ ਜਦੋਂ ਤੁਹਾਨੂੰ ਪਤਾ ਹੈ ਆ ਤੁਸੀਂ ਕਿਹੜੇ ਬਿਆਨ ਦੇਣੇ ਆ ਕੀ ਕਰਨਾ ਆ ਇੰਨਾ ਵੱਡਾ ਇੱਕ ਇਨਫਰਾ ਚਲਾ ਰਹੇ ਜੇ ਗਵਰਨਮੈਂਟ ਦਾ ਇਨਫਰਾ ਚਲਾ ਰਹੇ ਜੇ ਤੁਸੀਂ ਇਹ ਗਲਤੀਆਂ ਕਿਉਂ ਕੀਤੀਆਂ ਤੇ ਜੇ ਜੇ ਕੁਦਰਤ ਨੇ ਕਰਾਈਏ ਤੇ ਫਿਰ ਮਾਫੀ ਮੰਗ ਲੈਣ ਬਾਹਰ ਨਿਕਲ ਕੇ ਸਾਰੇ ਕੋਈ ਪੱਤਰ ਕੋਈ ਚਿੱਠੀ ਵਗੈਰਾ ਲਿਖੀ ਤੁਸੀਂ ਕਿਉਂਕਿ ਬੰਦ ਸਿਰ ਪ੍ਰੈਸ ਕਾਨਫਰੰਸ ਤੱਕ ਨਹੀਂ ਨਹੀਂ ਲਿਖਣਾ ਨਹੀਂ ਹੁਣ ਕੀ ਲਿਖਣਾ ਉਹ ਮੈਂ ਦੱਸ ਰਿਹਾ ਨਾ ਜਦੋਂ ਸੰਸਕਾਰ ਹੋਣਾ ਉਹ ਤੋਂ ਪਹਿਲਾਂ ਚਿੱਠੀਆਂ ਲਿਖੀਆਂ ਨੇ ਉਹ ਚਿੱਠੀ ਦਾ ਸਾਡੇ ਖੜਗੇ ਸਾਹਿਬ ਪੂਰੇ ਅਟੈਚੇਸ ਸੀ ਪ੍ਰਾਈਮ ਮਿਨਿਸਟਰ ਨਾਲ ਵੀ ਗੱਲ ਹੋਈ ਆ ਹੋਮ ਮਿਨਿਸਟਰ ਨਾਲ ਵੀ ਹੋਈ ਆ ਲਿਖਤੀ ਤੌਰ ਤੇ ਉਹਨਾਂ ਨੇ ਤੇ ਇੱਥੇ ਤੱਕ ਕਹਿਤਾ ਸੋਨੀਆ ਜੀ ਨੇ ਔਰ ਰਾਹੁਲ ਜੀ ਔਰ ਪ੍ਰਿੰਕਾ ਜੀ ਨੇ ਕਿ ਸਾਡੇ ਦੋ ਉੱਥੇ ਸਮਾਰਕ ਨੇ ਸਾਡੇ ਉਹਨਾਂ ਚੋਂ ਜਗ੍ਹਾ ਲੈ ਕੇ ਤੁਸੀਂ ਉੱਥੇ ਕਰਾ ਦਿਓ ਉਸ ਦਾ ਇੱਦਾਂ ਵੱਡੀ ਕੋ ਚੀਜ਼ ਹੋ ਸਕਦੀ ਉਹਨਾਂ ਦਾ ਨਾਮਸਤੇ ਉਲਟੀ ਆਰੋਪ ਲਗਾ ਰਹੀ ਹੈ ਕਿ ਵਿਏਟਨਾਮ ਦੇ ਰਾਹੁਲ ਗਾਂਧੀ ਉਹ ਤੇ ਛੁੱਟੀਆਂ ਮਾਰ ਕਰਨ ਦੇਸ਼ ਜਿਹੜਾ ਕਿ ਉਹਨਾਂ ਨੂੰ ਉਹਨਾਂ ਨੂੰ ਤੁਸੀਂ ਐਦੀ ਗੱਲ ਕਰੋ ਜੋ ਤੁਸੀਂ ਕੀਤਾ ਕੌਣ ਕਿੱਥੇ ਗਿਆ ਹੁਣ ਤਾਂ ਸਾਰੇ ਦੇਸ਼ ਚ ਕਈ ਕਿਤੇ ਕਿਤੇ ਗਏ ਹੋਣਗੇ ਮੈਂ ਉਹਦੀ ਉਹਦੀ ਚਰਚਾ ਨਹੀਂ ਕਰਦੇ ਪਰ ਜਿਹੜੀ ਉਹਨਾਂ ਦੀ ਗੱਲ ਹੈ ਉੱਤੇ ਦੱਸੋ ਕਿ ਉਹ ਕੀ ਹੋ ਰਿਹਾ ਹੈ